ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿੱਚ ਪਤਨੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਜੋ ਆਪਣੇ ਪਤੀ ਦਾ ਕਤਲ ਕੀਤਾ ਗਿਆ ਸੀ, ਉਸ ਉੱਤੇ ਆਈ ਇੱਕ ਨਵੀਂ ਅਤੇ ਵੱਡੀ ਅਪਡੇਟ। ਜਦੋਂ ਪਤੀ ਦੀ ਪੋਸਟਮਾਰਟਮ ਰਿਪੋਰਟ ਆਈ ਸਾਹਮਣੇ ਤਾਂ ਖੁੱਲੇ ਕਈ ਨਵੇਂ ਰਾਜ਼। ਮ੍ਰਿਤਕ ਗੁਰਵਿੰਦਰ ਸਿੰਘ ਦੀ ਮੌਤ ਕੋਈ ਸੱਟਾਂ ਲੱਗਣ ਕਾਰਨ ਨਹੀਂ ਹੋਈ ਸੀ। ਪੋਸਟਮਾਰਟਮ ਰਿਪੋਰਟ ਵਿੱਚ ਆਇਆ ਕਿ ਪਹਿਲਾਂ ਉਸ ਨੂੰ ਜ਼ਹਿਰ ਦਿੱਤਾ ਗਿਆ ਤੇ ਫਿਰ ਉਸ ਦਾ ਗਲਾ ਘੁੱਟਿਆ ਗਿਆ। ਇਹ ਸਮਾਜ ਵਿੱਚ ਕੀ ਚੱਲ ਰਿਹਾ ਤੇ ਇਹ ਸਮਾਜ ਕਿੱਧਰ ਨੂੰ ਜਾ ਰਿਹਾ ਵਾ? ਇਹ ਘਟਨਾ ਕੋਈ ਪਹਿਲੀ ਨਹੀਂ ਆ। ਬੀਤੇ ਕੱਲ ਇੱਕ ਪਿਓ ਨੇ ਆਪਣੇ ਪੁੱਤ ਦੀ ਇੱਟਾਂ ਮਾਰ-ਮਾਰ ਕਰ ਦਿੱਤੀ ਗਈ ਹੱਤਿਆ। ਇਹ ਸਾਰਾ ਕੁਝ ਤਾਂ ਹੋ ਰਿਹਾ ਕਿਉਂਕਿ ਸਮਾਜ ਵਿੱਚੋਂ ਇਨਸਾਨੀਅਤ ਖਤਮ ਹੋ ਗਈ ਆ ਤੇ ਲੋਕ ਪਦਾਰਥਵਾਦੀ ਹੋ ਗਏ ਆ, ਕਿਉਂਕਿ ਪੂੰਜੀਵਾਦ ਦਾ ਬੋਲਬਾਲਾ ਹੋ ਚੁੱਕਿਆ ਹੈ ਤੇ ਲੋਕ ਮਟੀਰੀਅਲਿਸਟਿਕ ਬਣ ਗਏ ਆ। ਲੋਕਾਂ ਦੇ ਦਿਲ ਪੱਥਰ ਦੇ ਬਣ ਚੁੱਕੇ ਆ ਤੇ ਭਾਵਨਾਵਾਂ ਖਤਮ ਹੋ ਰਹੀਆਂ ਨੇ। ਲੋਕਾਂ ਵਿੱਚ ਸਬਰ ਘੱਟ ਅਤੇ ਗੁੱਸਾ ਜ਼ਿਆਦਾ ਹੋ ਰਿਹਾ ਵਾ। ਉਹਨਾਂ ਵਿੱਚ ਬਰਦਾਸ਼ਤ ਕਰਨ ਦੀ ਮਾਦਾ ਖਤਮ ਹੁੰਦੀ ਜਾਂਦੀ ਆ। ਤੇ ਦੂਜਾ ਕਾਰਨ ਇਹ ਵੀ ਆ ਕਿ ਲੋਕਾਂ ਨੂੰ ਪਿਆਰ ਦੀ ਡੈਫੀਨੇਸ਼ਨ ਨਹੀਂ ਪਤਾ ਵਾ। ਜਿਨ੍ਹਾਂ ਨੇ ਇਹ ਕਤਲ ਕੀਤਾ, ਕੀ ਤੁਸੀਂ ਆਪ ਹੀ ਦੱਸੋ ਕਿ ਉਹ ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ? ਇਸ ਨੂੰ ਪਿਆਰ ਨਹੀਂ ਕਿਹਾ ਜਾ ਸਕਦਾ, ਇਸ ਨੂੰ ਤਾਂ ਫਿਜ਼ੀਕਲ ਰਿਲੇਸ਼ਨਸ਼ਿਪ ਹੀ ਕਿਹਾ ਜਾ ਸਕਦਾ, ਕਿਉਂਕਿ ਜਿਹੜਾ ਇੱਕ ਦੂਜੇ ਨੂੰ ਪਿਆਰ ਕਰਦਾ, ਕਿਉਂਕਿ ਜਿਹੜਾ ਕਿਸੇ ਨੂੰ ਪਿਆਰ ਕਰਦਾ ਉਹ ਤਾਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦਾ। ਉਸ ਦੇ ਦਿਲ ਵਿੱਚ ਤਾਂ ਸਾਰਿਆਂ ਲਈ ਪਿਆਰ ਹੁੰਦਾ ਵਾ। ਉਸ ਦੇ ਦਿਲ ਵਿੱਚ ਕਿਸੇ ਲਈ ਨਫ਼ਰਤ ਕਿਵੇਂ ਪੈਦਾ ਹੋ ਸਕਦੀ ਆ? ਜਿਹੜੇ ਪਿਆਰ ਕਰਨ ਵਾਲੇ ਆ ਉਹ ਕਿਸੇ ਦੀ ਜਾਨ ਕਿਵੇਂ ਲੈ ਸਕਦੇ ਆ? ਉਸ ਕੁੜੀ ਨੂੰ ਚਾਹੀਦਾ ਸੀ ਜੇਕਰ ਉਹ ਉਸ ਮੁੰਡੇ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ ਤਾਂ ਉਸ ਨੂੰ ਛੱਡ ਦਿੰਦੀ ਜਾਂ ਉਸ ਨੂੰ ਡਾਈਵੋਰਸ ਦੇ ਦਿੰਦੀ। ਪਰ ਇਹ ਕੀ ਆ ਕਿ ਕਿਸੇ ਨੂੰ ਜਾਨ ਤੋਂ ਹੀ ਮਾਰ ਦੇਣਾ, ਇਸ ਨੂੰ ਪਿਆਰ ਕਿਵੇਂ ਕਹਿ ਸਕਦੇ ਆ? ਉਸ ਕੁੜੀ ਨੂੰ ਚਾਹੀਦਾ ਸੀ ਜੇ ਉਹ ਇਸ ਮੁੰਡੇ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਇਸ ਨੂੰ ਨਹੀਂ ਪਿਆਰ ਕਰਦੀ ਸੀ, ਤਾਂ ਉਹ ਵਿਆਹ ਤੋਂ ਪਹਿਲਾਂ ਹੀ ਮਨਾ ਕਰ ਦਿੰਦੀ। ਇਹ ਗੱਲ ਤਾਂ ਹੁਣ ਆਮ ਜਿਹੀ ਹੋ ਗਈ ਆ। ਪਰ ਮਾਂ-ਪਿਓ ਨੂੰ ਵੀ ਚਾਹੀਦਾ ਪਹਿਲਾਂ ਆਪਣੇ ਬੱਚਿਆਂ ਦੀ ਰਾਏ ਪੁੱਛਣੀ ਚਾਹੀਦੀ, ਉਹਨਾਂ ਦੇ ਆਪਣੇ ਫੈਸਲੇ ਨਹੀਂ ਥੋਪਣੇ ਚਾਹੀਦੇ, ਨਹੀਂ ਤਾਂ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿਣਗੀਆਂ ਤੇ ਜੁਰਮ ਕਿਵੇਂ ਖਤਮ ਹੋਊਗਾ? ਕਈ ਲੋਕ ਸੋਚਦੇ ਆ ਕਿ ਇਹ ਸਾਡੀ ਇੱਜ਼ਤ ਦਾ ਸਵਾਲ ਆ ਤੇ ਧੱਕੇ ਦੇ ਨਾਲ ਆਪਣੇ ਕੁੜੀਆਂ ਮੁੰਡਿਆਂ ਦਾ ਵਿਆਹ ਉਹਨਾਂ ਦੀ ਬਿਨਾਂ ਮਰਜ਼ੀ ਤੋਂ ਕਰ ਦਿੰਦੇ ਆ ਤੇ ਫਿਰ ਉਹ ਸਾਰੀ ਜ਼ਿੰਦਗੀ ਪਛਤਾਉਂਦੇ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਮਾਂ-ਪਿਓ ਨੂੰ ਵੀ ਚਾਹੀਦਾ ਕਿ ਉਹ ਆਪਣੇ ਬੱਚਿਆਂ ਦੀ ਰਾਏ ਲੈਣ। ਜਿਹੜੇ ਮਾਂ-ਪਿਓ ਇਹ ਸੋਚਦੇ ਆ ਕਿ ਇਹ ਸਾਡੀ ਇੱਜ਼ਤ ਦਾ ਸਵਾਲ ਆ ਤੇ ਉਹ ਆਪਣੇ ਧੀਆਂ ਪੁੱਤਾਂ ਦਾ ਜ਼ਬਰਦਸਤੀ ਕਿਤੇ ਹੋਰ ਵਿਆਹ ਕਰ ਦਿੰਦੇ ਆ ਬਿਨਾਂ ਉਹਨਾਂ ਦੀ ਮਨ ਮਰਜ਼ੀ ਤੋਂ, ਤੇ ਫਿਰ ਉਹਨਾਂ ਦੇ ਬੱਚੇ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਤੇ ਖੁਦ ਮਾਂ-ਪਿਓ ਹੀ ਉਹਨਾਂ ਨੂੰ ਅਪਰਾਧੀ ਬਣਾ ਰਿਹਾ ਵਾ। ਤੇ ਮਾਂ-ਪਿਓ ਨੂੰ ਚਾਹੀਦਾ ਬਿਨਾਂ ਸਮਾਜ ਦੀ ਫਿਕਰ ਕੀਤੇ ਹੋਏ ਆਪਣੇ ਬੱਚਿਆਂ ਦੀ ਖੁਸ਼ੀ ਦਾ ਧਿਆਨ ਰੱਖਣ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।